ਬਾਊ, ਕਿੱਥੇ ਜਾਣਾ ਵਾ?
ਕੁਛ ਨਹੀਂ, ਇਹਦੀ ਨਾ ਦਵਾਈ ਲੈਣ ਜਾਣਾ ਸੀਗਾ ਤੇ ਕੋਈ ਆਟੋ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਥੇ ਜਾਣਾ ਤੁਸੀਂ?
ਅਸੀਂ ਹੱਟੋਵਾਲ ਜਾਣਾ ਸੀਗਾ ਦਵਾਈ ਲੈਣ ਇਹਦੀ ਤੇ ਆਟੋ ਨਹੀਂ ਕੋਈ ਆਉਣ ਡਿਆ ਸੀਗਾ।
ਤੇ ਕੋਈ ਨਹੀਂ, ਇੱਥੇ ਆ ਜਾਓ, ਆ ਜਾਓ, ਬਹਿ ਜਾਓ।
ਬਹਿ ਜਾਓ, ਬਹਿ ਜਾਓ।
ਆ ਜਾਓ, ਆ ਜਾਓ, ਆ ਜਾਓ ਪੁੱਤ, ਫੇਰ ਕੀ ਆ, ਇਹ ਕਿਹੜੀ ਥੱਕ ਚੱਲੀ ਆ ਗੱਡੀ, ਆ ਜਾਓ।
ਹੱਟੋਵਾਲ ਹੀ ਜਾਣਾ ਸੀਗਾ ਘੜੀ ਦੀ ਘੜੀ ਇਹਦੀ ਦਵਾਈ ਲੈਣ ਤੇ ਅਸੀਂ ਕਿਹਾ ਚੱਲ ਆਟੋ ਆਟੋ ਤੇ ਬਹਿ ਜਾਂਦੇ ਤੇ ਆਟੋ ਕੋਈ ਆਇਆ ਹੀ ਨਹੀਂ।
ਕੀ ਹੋ ਗਿਆ ਵਾ?
ਇਹ ਠੀਕ ਨਹੀਂ, ਬੁਖਾਰ ਜਿਹਾ ਲੱਗਣ ਡਿਆ ਜੀ।
ਅੱਛਾ ਅੱਛਾ।
ਹਾਂਜੀ।
ਚੱਲੀਏ?
ਹਾਂਜੀ।
ਲੈ, ਢਾਈ ਵੱਜ ਗਈ, ਉਹ ਅਜੇ ਤੱਕ ਵੀ ਨਹੀਂ ਆਏ। ਹਰਿਆ ਦਵਾਈ ਨਹੀਂ ਮਿਲੀ ਹੋਊਗੀ। ਇਹ ਆ ਦਵਾਈ ਮਿਲ ਗਈ ਹੋਵੇ ਤਾਂ ਵੀ ਆ। ਹੁਣ ਫਿਰ ਚਾਹ ਬਣਾਵਾਂ ਘੁੱਟ। ਲੈ ਵੀ ਚੁੱਕਦੀ ਤੇ ਰਹਿੰਦੀ ਖਲਾਰੇ, ਉਦਾਂ ਹੀ ਖਲਾਰੇ ਪਏ ਅਜੇ ਵੀ। ਇਹ ਆ ਵੀ ਨੌ ਰਾਣੀ ਹੁੰਦੀ ਤੇ ਮੈਂ ਆਰਡਰ ਮਾਰਨਾ ਵੀ ਪੁੱਤ ਮੈਨੂੰ ਚਾਹ ਬਣਾ ਦੇ, ਤੇ ਉਸੇ ਚਾਹ ਬਣਾ ਦੇਣੀ ਸੀ। ਹੁਣ ਆਪ ਹੀ ਬਣਾਉਣੀ ਪੈਣੀ ਲੱਗਦੀ। ਤੇ ਇਹਦੇ ਭਾਂਡੇ ਵੀ ਸਾਰੇ ਧੋਣ ਵਾਲੇ। ਲੈ ਦਵਿੰਦਰ ਆਉਂਦੀ ਆ ਨਾ ਤੇ ਮੈਂ ਇਹਨੂੰ ਕਹਿਣਾ ਵਾਂ ਵੀ ਜਾਨਾ ਮੈਂ ਵਿਚੋਲੇ ਵੱਲ, ਉੱਥੇ ਹੈਗਾ ਵਾ ਪਿੰਡ ਜਿਹੜਾ ਉਹ ਟੀਟਾ, ਉਹ ਕਰਾਉਂਦਾ ਬਥੇਰੇ ਰਿਸ਼ਤੇ। ਉਹਨੂੰ ਮੈਂ ਕਹਿਣਾ ਭਰਾਵਾ ਸਾਡੇ ਮੁੰਡੇ ਨੂੰ ਵੀ ਰਿਸ਼ਤਾ ਕਰਾ ਦੇ ਕੋਈ। ਇਹ ਆ ਵੀ ਸਾਡਾ ਮੁੰਡਾ ਵੀ ਵਿਆਹ ਦੇ, ਨਾਲੇ ਦਵਿੰਦਰ ਕੋ ਵੀ ਕੋਈ ਕੰਮ ਨਹੀਂ ਹੋਣ ਡਿਆ ਤੇ ਨਾਲੇ ਮੁੰਡੇ ਦੀ ਉਮਰ ਲੰਘਦੀ ਜਾਂਦੀ ਆ, ਵਿਆਹੁਣਾ ਹੀ ਚੰਗਾ ਵਾ। ਧੀ ਪੁੱਤ ਜਾਂਦੇ ਟਾਈਮ ਨਾਲ ਹੀ ਵਿਆਹ ਲਓ ਤੇ ਉਹ ਚੰਗਾ। ਪਤਾ ਨਹੀਂ ਕਿੱਥੋਂ ਚਲਾਉਂਦੀ ਐ ਇਹ। ਚੱਲ ਪਿਆ ਈ ਓ। ਚੱਲ ਕੱਲੇ ਜੋਗੀ ਬੜੀ ਐ ਚਾਹ, ਜਦੋਂ ਉਹ ਆਉਣਗੇ ਆਪੇ ਦਵਿੰਦਰ ਬਣਾ ਦੂਗੀ ਮਨਜੋਤ ਦੀ ਤੇ ਆਪਣੀ। ਮਿੱਠਾ ਪੱਤੀ ਪਾਵਾਂ।
ਭਾਬੀ ਨੇ ਵੀ ਨੀ ਕਦੇ ਕੱਟੀ ਕੀਤੀ ਛਾਵੇਂ, ਨਾ ਹੀ ਭੈਣ ਨੇ ਕਦੇ ਆਖਿਆ ਕਿ ਛਾਵੇਂ ਕਰਦਾ ਇਹਨੂੰ। ਵਾਲ ਹੀ ਬੜੇ ਦਿੱਤੇ ਇੱਕ ਤੇ ਇਹਨੂੰ। ਆ ਜਾ।
ਭਾਬੀ, ਜੇ ਮੈਂ ਚਲੇ ਗਿਆ ਸੀ ਤੇ ਤੁਸੀਂ ਉਹ ਕੱਟੀ ਨੂੰ ਛਾਵੇਂ ਕਿਤੇ ਕਰ ਦਿੰਦੇ, ਉਹ ਧੁੱਪੇ ਕਿੱਦਾਂ ਘੜਕਣ ਡਈ।
ਕਰਨ ਮੈਂ ਹੁਣ ਡੰਗਰਾਂ ਵੱਲ ਹੋਵਾਂ ਕਿ ਜਾਂ ਨਿਆਣੇ ਸਾਂਭਾਂ? ਉਹ ਵੀ ਕੁੜੀ ਮੇਰੇ ਲਾਗੇ ਛੱਡ ਗਈ ਆ। ਇਹ ਰੋਣੋਂ ਨਹੀਂ ਹਟਣ ਡਈ ਤੇ ਉਹ ਸ਼ੈਤਾਨੀਆਂ ਕਰਨੋਂ ਨਹੀਂ ਹਟਣ ਡਿਆ।
ਛੱਡ ਗਈ ਤੇ ਕਿੱਥੇ ਗਈ ਭੈਣ?
ਉਹ ਤੇ ਸਮਰੀਤ ਨੂੰ ਬੁਖਾਰ ਬੜਾ ਸੀ, ਦਵਾਈ ਲੈਣ ਗਈ ਆ।
ਕਦੋਂ ਕਿਤੇ?
ਉਹਨੂੰ ਤੇ ਹੋ ਗਈ ਆ ਘੜੀ ਗਈ ਨੂੰ। ਤੈਨੂੰ ਵੇਖੀ ਨੀ ਕਿਤੇ ਜਾਂਦੀ ਰਾਹ 'ਚ?
ਮੈਨੂੰ ਤਾਂ ਕਦੇ ਨਹੀਂ ਦੇਖਿਆ ਹੈਗਾ, ਤਾਂ ਫੋਨ ਕਰ ਦਿੰਦੇ ਮੈਨੂੰ ਤਾਂ ਮੈਂ ਆ ਜਾਣਾ ਸੀ ਲੈਣ ਉਹਨਾਂ ਨੂੰ।
ਤੈਨੂੰ ਫੋਨ ਕੀ ਕਰਨਾ ਵਾ? ਕੁੜੀ ਤੇ ਇੰਨਾ ਤਪਣ ਡਈ ਸੀ ਤੇ ਮੈਂ ਕਿਹਾ ਤੂੰ ਜਾ ਕੁੜੀ ਨੂੰ ਲੈ ਕੇ ਛੇਤੀ ਛੇਤੀ। ਤੈਨੂੰ ਫੋਨ ਕਰਦੇ ਫਿਰ ਤੈਨੂੰ ਉਡੀਕਦੀ ਰਹਿੰਦੀ।
ਪਰ ਹੁਣ ਏਦਾਂ ਵੀ ਕਿੰਨਾ ਬਹਿ ਕੇ ਗਏ ਆ, ਕੀ ਪਤਾ ਕਿੰਨੇ ਚਿਰ ਬਾਅਦ ਕੋਈ ਮਿਲਿਆ ਹੋਣਾ ਵਾ, ਤੇ ਕੁੜੀ ਨੂੰ ਬੁਖਾਰ ਹੋਇਆ ਹੈ।
ਕਿਤੇ ਨੀ ਕੋਈ ਨੀ ਹੁੰਦਾ ਕਰਨ।
ਹੁੰਦਾ ਕਿਉਂ ਨਹੀਂ?
ਦਵਾਈ ਲੈ ਆਉਗੀ ਟਾਈਮ ਨਾਲ ਮਾੜਾ ਸਗੋਂ। ਉਹ ਇੱਥੋਂ ਚੱਲ ਗਈ ਹੋਣੀ, ਤੈਨੂੰ ਕਿਹੜਾ ਰਾਹ 'ਚ ਮਿਲੀ ਆ ਤੇ ਕੀ ਪਤਾ ਪਹੁੰਚ ਹੀ ਨਹੀਂ ਗਈ ਲੈਣ ਦਵਾਈ। ਤੇ ਪਾਣੀ ਲਿਆਵਾਂ ਤੂੰ ਦੱਸ?
ਪਹੁੰਚ ਨਹੀਂ ਗਏ ਹੈਗੇ ਤੇ ਪਾਣੀ ਨੀ ਮੈਂ ਪੀਣਾ ਹੈਗਾ, ਕਿੰਨੇ ਔਖੇ ਗਏ ਹੋਣੇ ਆ ਉਹ। ਮੈਨੂੰ ਮਾੜਾ ਜਿਹਾ ਤੁਸੀਂ ਫੋਨ ਕਰ ਦਿੰਦੇ ਮੈਂ ਆ ਜਾਣਾ ਸੀ ਤੇ ਝੱਟ ਦਵਾਈ ਲੈ ਆਉਣੀ ਸੀ।
ਬਹੁ ਮੈਂ ਕਿਹਾ ਚੱਲ ਮੈਂ ਇਹਨੂੰ ਸਾਂਭ ਲੈਂਦੀ, ਮੈਂ ਤੈਨੂੰ ਕਿਹਾ ਮੈਨੂੰ ਸਾਂਭ ਲੈਣੀ, ਤੂੰ ਉਹਨੂੰ ਲੈ ਜਾ ਵੱਡੀ ਨੂੰ, ਇਹਨੇ ਜ਼ਰੂਰ ਗਰਮੀ ਖਾਣਾ ਈ।
ਪਰ ਉਹਨੇ ਹੁਣ ਗਰਮੀ ਜ਼ਿਆਦਾ ਬਿਮਾਰ ਹੋ ਜਾਣਾ ਵਾ।
ਚੱਲ ਕੋਈ ਨੀ, ਦਵਾਈ ਲੈ ਕੇ ਉਹਨੇ ਆ ਹੀ ਜਾਣਾ ਵਾ। ਤੇ ਕੀ ਬਣਿਆ ਤੇਰਾ ਫਿਰ?
ਉਹ ਦੇ ਆਇਆ ਫਾਰਮ, ਉਹ ਆਂਦੇ ਲੱਗ ਜਾਣੇ ਥੋੜ੍ਹੇ ਕੁ ਦਿਨ ਹਜੇ।
ਅੱਛਾ, ਹੁਣ ਕੱਟੀ ਬੰਨ ਆਇਆ ਛਾਵੇਂ ਫਿਰ?
ਹਾਂ, ਕੱਟੀ ਮੈਂ ਬੰਨ ਆਇਆ ਵਾ, ਤੁਸੀਂ ਕਦੇ ਕਰ ਕੁਰ ਦਿਆ ਕਰੋ ਕੋਈ, ਜੇ ਮੈਂ ਹੈ ਨਹੀਂ ਘਰੇ ਤੇ।
ਬਹੁ ਅੱਗੇ ਕਿਹੜਾ ਨਹੀਂ ਕਰਦੀ ਆ, ਮੈਨੂੰ ਨਿਆਣੇ ਨੀ ਕਿਸੇ ਬੰਨੇ ਲੱਗਣ ਦਿੰਦੇ, ਆਹੋ ਨੀ ਚੁੱਪ ਕਰਨ ਡਈ। ਇਹ ਹੁਣ ਮਾਂ ਬਿਨਾਂ ਹਰੇ ਜੀ ਨੀ ਲੱਗਣ ਡਿਆ ਇਹਦਾ, ਰੋਈ ਜਾਂਦੀ ਆ, ਨਾ ਦੁੱਧ ਪੀਣ ਡਈ ਆ,
ਉਹ ਹੁਣ ਇਹਨੇ ਕਰਨਾ ਹੀ ਆ।
ਖਿਜੀ ਜਾਂਦੀ ਆ।
ਮੈਨੂੰ ਫਿਕਰ ਲੱਗੀ ਆ, ਪਤਾ ਨਹੀਂ ਪਹੁੰਚੇ ਹੋਣੇ ਆ, ਦਵਾਈ ਲਈ ਹੋਣੀ ਆ ਕਿ ਨਹੀਂ ਲਈ ਹੋਣੀ ਹਜੇ।
ਲੈ ਲਈ ਹੁਣੀ ਦਵਾਈ, ਤੂੰ ਕੱਲ ਫਿਕਰ ਕਰਨ ਡਿਆ ਵਾ, ਆਪਣਾ ਕੋਈ ਕੰਮ ਕੁਮ ਵੇਖ ਲਾ ਹੋਰ ਫਿਰ ਜੇ ਕੋਈ ਕਹਿੰਦਾ।
ਕੰਮ ਹੁਣ ਜੇ ਆਉਂਦੇ ਨਹੀਂ, ਮੈਨੂੰ ਫਿਕਰ ਤਾਂ ਲੱਗੀ ਰਹਿਣੀ ਆ। ਕੰਮ ਕੀ ਹੋਣਾ ਉਨੇ ਚਿਰ ਤੱਕ।
ਚੱਲ ਆ ਜਾਂਦੀ ਆ, ਕੋਈ ਨੀ ਆ ਜਾਂਦੀ ਆ।
ਆਹ ਤੇ ਹੁਣ ਪਤਾ ਆ ਹੀ ਜਾਣਾ ਉਹਨਾਂ ਨੂੰ।
ਚਲੋ ਕਰ ਦੋ ਇੱਥੇ।
ਮੰਮੀ ਘਰ ਤਾਰ ਉਹਨੇ ਫਿਰ ਕੁੜੀ ਠੀਕ ਨਹੀਂ ਆ।
ਆਹੋ, ਆ ਘਰ ਕਿੱਧਰ ਦਾ ਤੁਹਾਡਾ?
ਆਹ ਘਰ ਵਾ।
ਅੱਛਾ, ਇਹੋ ਹੀ ਆ। ਚੱਲ ਘਰੇ ਘਰ ਆਉਂਦੇ ਪੁੱਤ, ਕੋਈ ਨੀ।
ਹਾਂਜੀ।
ਆਹ ਕੁੜੀ ਬੁਖਾਰ ਵਾ।
ਜਦੋਂ ਆਏ ਸੀਗੇ ਨਾ ਉਦਣ ਵੀ ਇਹੀ ਲੈ ਕੇ ਆਏ ਸੀਗੇ ਸਾਨੂੰ।
ਅੱਛਾ ਅੱਛਾ, ਠੀਕ ਆ।
ਤੁਸੀਂ ਫੇਰ ਆਏ?
ਨਹੀਂ, ਫੇਰ ਤੇ ਕਿੱਥੋਂ ਆਉਣਾ ਸੀਗਾ, ਅਸੀਂ ਗਏ ਹੀ ਨਹੀਂ ਵਾਪਸ। ਆ ਜਾਓ ਆਂਟੀ,
ਚੰਗੀ ਤੁਹਾਨੂੰ ਫਿਰ ਆ ਜਾਨੀ ਪੁੱਤ। ਮਨਜੋਤ ਤੂੰ ਗੱਡੀ ਮੋੜ ਤੇ ਮੈਂ ਫੇਰ ਬਹਿ ਜਾਨੀ ਦੁਬਾਰਾ ਪੁੱਤ।
ਆ ਜਾਓ, ਆ ਜਾਓ।
ਇੰਨੀ ਲੰਮੀ ਛੁੱਟੀ ਮਿਲ ਗਈ ਤੁਹਾਨੂੰ ਪੁੱਤ?
ਮੈਂ ਪਾਣੀ ਪੂਣੀ ਪੀ ਜਾਂਦੇ ਤੁਸੀਂ।
ਨਹੀਂ ਪਾਣੀ ਨਹੀਂ ਪੀਣਾ ਕੋਈ ਨਹੀਂ, ਗੱਡੀ ਮੋੜਦਾ ਵਾ ਨਾ, ਅਸੀਂ ਹੁਣ ਚੱਲ ਜਾਣਾ, ਅੰਕਲ ਤੇਰਾ ਕੱਲਾ ਘਰ ਵਾ ਤੇ ਢੀਕਦਾ ਹੋਣਾ, ਨੇ ਕਹਿਣਾ ਬੜਾ ਚਿਰ ਲੱਗ ਗਿਆ।
ਹਾਂਜੀ ਹਾਂਜੀ
ਆ ਨਿੱਕੀ ਦੀ ਦਵਾਈ ਨੇ ਵਾਹਵਾ ਚਿਰ ਲਾਤਾ ਤੇ ਹੁਣ ਜਿੱਦਾਂ ਦੱਸਣਗੇ ਨਾ ਉਦਾਂ ਦਵਾਈ ਦੱਸਿਆ ਵਾ ਉਦਾਂ ਦੇਈ ਜਾਇਓ ਦਵਾਈ।
ਹਾਂਜੀ
ਚੰਗਾ ਪੁੱਤ, ਟਾਈਮ ਨਾਲ ਖਾ ਲਈ ਦਵਾਈ ਚੰਗਾ।
ਹਾਂਜੀ ਹਾਂਜੀ।
ਤੇ ਕੀ ਫਿਰ ਗਏ ਕਿਉਂ ਨਹੀਂ ਤੁਸੀਂ?
ਆਂਟੀ ਜਾਣਾ ਕੀ ਸੀਗਾ, ਇਹਦੇ ਪਾਪਾ ਨੇ ਤਲਾਕ ਹੀ ਭੇਜਤਾ ਮੈਨੂੰ।
ਕਿਉਂ?
ਏਦਾਂ ਹੀ ਬਸ, ਪਤਾ ਹੀ ਨਹੀਂ ਲੱਗਾ।
ਹਾਂ ਸ਼ਦਾਈ ਹੀਰੇ ਵਰਗੀ ਕਿਤੇ ਵੇਖ ਰੱਬ ਨੇ ਧੀ ਦਿੱਤੀ ਆ ਤੇ ਉਹਨੂੰ ਕੀ ਮੱਤ ਤੇ ਪੜਦਾ ਪੈ ਗਿਆ?
ਉਹਨਾਂ ਨੂੰ ਧੀਆਂ ਨਹੀਂ ਨਾ, ਉਹਨਾਂ ਨੂੰ ਪੁੱਤ ਚਾਹੀਦਾ ਸੀਗਾ।
ਅੱਛਾ ਅੱਛਾ, ਤੇ ਚੱਲ ਇੱਕ ਧੀ ਹੀ ਆਪੇ ਰੱਬ ਪੁੱਤ ਵੀ ਦੇ ਹੀ ਦਿੰਦਾ।
ਹਾਂਜੀ ਮੈਂ ਹਾਂਜੀ ਚੱਲ ਮੇਰੀ ਧੀ ਜਾ ਕੇ ਲੰਮੇ ਪੈ।
ਦੋ ਮੈਂ ਲੈ ਜਾ।
ਆ ਜਾਓ, ਮੈਂ ਤਾਂ ਕਹਿੰਦੀ ਆ ਜਾਓਗਾ।
ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਫੇਰ ਆ ਜਾਂਗੇ ਕਿਸੇ ਵੇਲੇ, ਕੋਈ ਨਹੀਂ।
ਦਵਾਈ ਖਾਈ ਮੇਰੀ ਧੀ। ਆ ਜਾਣਾ ਸੀਗਾ ਤੁਸੀਂ।
ਨਹੀਂ ਪੁੱਤ ਹੁਣ ਚੱਲੀਏ, ਅੰਕਲ ਤੇਰਾ ਤੈਨੂੰ ਦੱਸਿਆ ਨਾ ਢੀਕਦਾ ਹੋਣਾ ਵਾ।
ਤੁਸੀਂ ਪੈਸੇ ਵੀ ਨਹੀਂ ਲਏ, ਏਦਾਂ ਫਿਰ ਚੰਗੇ ਦਿਨ ਲੱਗੀਦਾ।
ਨਹੀਂ ਨਹੀਂ ਪੈਸਿਆਂ ਨੂੰ ਕੀ ਆ, ਆਪਾਂ ਓਦਾਂ ਵੀ ਤੇ ਜਾਣਾ ਸੀਗਾ, ਤੁਹਾਡੇ ਨਾਲ ਕਿਹੜਾ ਪੁੱਤ ਧੂਣਾ ਤੇਲ ਬਲ ਜਾਣਾ ਵਾ।
ਹਾਂਜੀ
ਨਾਲੇ ਕੁੜੀ ਨਿਆਣੀ ਤਗੜੀ ਨਹੀਂ ਸੀਗੀ ਤੇ ਮੈਨੂੰ ਤੇ ਆਪ ਬੜਾ ਤਰਸ ਆਇਆ, ਮੈਂ ਨਹੀਂ ਨਹੀਂ ਚੱਲ ਨਾਲ ਲੈ ਜਾਂਦੇ ਕੋਈ ਨਹੀਂ, ਕਿੱਥੇ ਆਟੋ ਡੀਕਦੀਆਂ ਰਹਿਣਗੀਆਂ ਗਰਮੀ ਦੇ ਵਿੱਚ।
ਹਾਂਜੀ। ਆਂਟੀ ਵੇਖੋ, ਇਹੋ ਇਨਸਾਨੀਅਤ ਸਿਰ ਤੇ ਤੇ ਦੁਨੀਆ ਟਿਕੀ ਆ ਹਨਾ।
ਵੀ ਕੀ ਆ, ਇਹ ਤੇ ਹੈ ਹੀ ਆ।
ਲਾਲਚੀ ਬੰਦੇ ਵੀ ਬੜੇ ਆ ਤੇ ਏਦਾਂ ਦਾਨੀ ਵੀ ਬੜੇ ਆ।
ਹੂੰ ਹੂੰ
ਚਲੋ ਜੇ ਤੁਸੀਂ ਚਾਹੁੰਦੇ ਤਾਂ ਮੇਰੇ ਕੋਲ ਪੈਸੇ ਵੀ ਲੈ ਲੈਣੇ ਸੀਗੇ।
ਨਹੀਂ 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 ਪੈਸੇ ਨਹੀਂ ਲੋੜ ਨਹੀਂ ਕੋਈ ਨਹੀਂ, ਵੀ ਤੂੰ ਓਦਾਂ ਮੁੜ ਕੇ ਗੱਡੀ ਗੁੱਡੀ ਬੰਦਾ ਖੜਦਾ ਉਹਦਾ ਤੇ ਪਤਾ ਹੀ ਆ ਵੀ ਅਸੀਂ ਜਾਣਾ ਵਾ ਤੇ ਦੇਣੇ ਆ।
ਹਾਂਜੀ
ਆਹ ਦੀ ਕੋਈ ਗੱਲ ਵੀ ਇਹ ਨਹੀਂ ਕੋਈ ਟੈਨਸ਼ਨ।
ਹਾਂਜੀ
ਤੇ ਦਵਾਈ ਦੇਵੀਂ ਧਿਆਨ ਨਾਲ ਚੰਗਾ ਆਪਣੀ ਧੀ ਨੂੰ।
ਹਾਂਜੀ ਠੀਕ।
ਹਾਂ ਨਹੀਂ ਚੰਗਾ ਪੁੱਤ।
ਆ ਜਾਣੀ ਸੀ, ਚਾਹ ਪੀ ਜਾਣੀ ਸੀ। ਹਾਂਜੀ ਠੀਕ।
ਮਨਜੋਤ ਕਿੱਡੀ ਸੋਹਣੀ ਕੁੜੀ ਤੇ ਨਾਲ ਵੇਖ ਨਿਆਣੀ ਕਿੱਡੀ ਸੋਹਣੀ ਆ, ਤੇ ਆਂਦੀ ਆ ਤਲਾਕ ਦੇ ਦਿੱਤਾ ਮੇਰੇ ਘਰ ਵਾਲੇ ਨੇ।
ਚੱਲ ਘਰ ਜਾ ਕਰਦੇ ਗੱਲ।
ਆਹੋ ਆਏ ਮੈਨੂੰ ਤਾਂ ਦੁੱਖ ਹੀ ਬੜਾ ਲੱਗਾ ਗੱਲ ਸੁਣ ਕੇ।
ਕੋਈ ਨਹੀਂ।
ਹਾਂ।
ਸਮਰੀਤ ਲੈ ਆਂਦੀ ਦਵਾਈ?
ਹਾਂਜੀ ਹਾਈ।
ਤੇ ਕਿੰਨਾ ਬੁਖਾਰ ਹੁਣ?
ਉਹਨਾਂ ਨੇ ਦੱਸਿਆ ਹੀ ਨਹੀਂ ਮੈਨੂੰ।
ਤੇ ਮੁੰਡੇ ਨੂੰ ਨਾ ਛੇੜ, ਐਵੇਂ ਹਵਾੜ ਹੀ ਹੁੰਦੀ ਆ, ਫਿਰ ਇਹਨੂੰ ਬੁਖਾਰ ਹੋ ਜਾਊਗਾ ਤੇ ਤੂੰ ਰੈਸਟ ਕਰ ਲੈ ਜਾ ਕੇ। ਤੂੰ ਇੱਧਰ ਆ, ਚੱਲ ਇੱਧਰ ਖੇਡ। ਉਹ ਉਹਨਾਂ ਨਿਸ਼ਾਨੀਆਂ ਤੋਂ।
ਭਾਬੀ ਆ ਗਈ ਭੈਣ?
ਕਰਨ ਸਮਰੀਤ ਤੇ ਆ ਗਈ ਆ ਤੇ ਮਨਪ੍ਰੀਤ ਨੀ ਮੈਂ ਵੇਖੀ ਹੈਗੀ। ਸਮਰੀਤ ਉਧਰ ਲੰਮੇ ਪਈ ਆ ਆ ਕੇ।
ਦੂਜੇ ਕਮਰੇ 'ਚ?
ਆ ਉਧਰ ਹੀ ਆ।
ਚਲੋ ਮੈਂ ਆ ਗਿਆ। ਆ ਗਏ ਭੈਣ?
ਹਾਂ, ਆ ਗਈ।
ਚਲੋ ਆ ਜਾਓ, ਬਹਿ ਜਾਓ। ਠੀਕ ਆ ਸਮਰੀਤ?
ਬੁਖਾਰ ਹੀ ਬੜਾ ਹੈ। ਨਹੀਂ, ਬੁਖਾਰ ਹੀ ਇੱਕ ਸੌ ਦੋ ਹੈ।
ਅੱਛਾ, ਤੇ ਤੁਸੀਂ ਮੈਨੂੰ ਦੱਸ ਦਿੰਦੇ, ਇੱਕ ਵਾਰੀ ਫੋਨ ਕਰ ਦਿੰਦੇ ਮਾੜਾ ਜਿਹਾ।
ਹੂੰ। ਤੂੰ ਕਰਨਾ ਹੈ ਨਹੀਂ ਨਾ ਫਿਰ ਇੱਥੇ।
ਕੋਈ ਗੱਲ ਨਹੀਂ, ਮੈਂ ਸ਼ਹਿਰ ਹੀ ਉੱਥੇ ਗਿਆ ਸੀ, ਆਪਣਾ ਪੇਪਰ ਜਿਹਾ ਬਣਾਉਣ ਗਿਆ ਸੀ ਸਰਟੀਫਿਕੇਟ। ਤੁਸੀਂ ਮਾੜਾ ਜਿਹਾ ਫੋਨ ਕਰ ਦਿੰਦੇ।
ਆਹੋ, ਫਿਰ ਫਿਰ ਮੈਂ ਇੱਥੋਂ ਅਸੀਂ ਕਿਹਾ ਚੱਲ ਆਟੋ ਲੈ ਕੇ ਚੱਲ ਜਾਂਦੇ ਆ, ਤੇ ਗੱਡੀ ਹੀ ਉੱਥੋਂ ਟੱਕਰ ਗਈ ਤੇ ਸਮਰੀਨ ਨੇ ਹੱਥ ਦੇ ਲਈ। ਉਹੀ ਗੱਡੀ ਸੀ ਜਿਹੜੇ ਉਦਣ ਨੂੰ ਸਟੇਸ਼ਨ ਤੋਂ ਲੈਣ ਗਏ ਸੀ ਨਾ।
ਹਾਂ।
ਤੇ ਨਾਲ ਉਹਦੀ ਮੰਮੀ ਸੀਗੀ ਹਰੇ ਮੁੰਡੇ ਦੀ।
ਅੱਛਾ।
ਤੇ ਉਹ ਫਿਰ ਕਹਿੰਦੇ ਵੀ ਆਜੋ ਆਜੋ, ਬਹਿ ਜਾਓ। ਚੱਲ ਝੱਟ ਚੱਲ ਗਏ ਤੇ ਝੱਟ ਹੀ ਆ ਗਏ। ਉਹਨਾਂ ਨੇ ਵੀ ਥੋੜੀ ਖਰੀਦਦਾਰੀ ਕਰਨੀ ਸੀਗੀ।
ਠੀਕ ਆ।
ਤੇ ਮੈਂ ਕਿਹਾ ਚੱਲ।
ਫਿਰ ਮੈਂ ਗਰਮੀ 'ਚ ਜ਼ਿਆਦਾ ਬੁਖਾਰ ਹੋ ਜਾਣਾ ਸੀ ਇਹਨੂੰ ਇੱਦਾਂ।
ਆਹੋ, ਨਹੀਂ ਇਹ ਫਿਰ ਕਹਿੰਦੀ ਮੇਰੇ ਕੋਲ ਖਲੋਤਾ ਨਹੀਂ ਜਾਂਦਾ। ਤੇ ਮੈਂ ਫਿਰ ਤੇਰੇ ਵੀ ਬਸ ਲੱਗੀ ਦਵਾਈ ਦੇਣ।
ਹੁਣ ਠੀਕ ਆ ਸਮਰੀਤ?
ਇੱਕ ਉੱਥੇ ਉਹਨਾਂ ਉਹਨਾਂ ਨੇ ਓਦਾਂ ਖੁਰਾਕ ਦਿੱਤੀ ਸੀਗੀ ਡਾਕਟਰ ਨੂੰ।
ਅੱਛਾ।
ਮੈਂ ਕਿਹਾ ਵੀ ਸਾਨੂੰ ਤਾਂ ਘਰ ਜਾਂਦਾ ਬੜਾ ਟਾਈਮ ਲੱਗ ਜਾਣਾ ਵਾ। ਤੇ ਕਹਿੰਦਾ ਚੱਲ ਫਿਰ।
ਆਹੋ, ਉਹ ਤਾਂ ਫਿਰ ਜ਼ਿਆਦਾ ਹੋ ਜਾਣਾ ਬੁਖਾਰ।
ਆਹੋ, ਚਲ ਸਮਝੀ, ਹੁਣ ਮੈਂ ਜਿਹੜੀ ਦੂਸਰੀ ਰਹਿੰਦੀ ਆ ਨਾ, ਕੱਢ ਪਰਸ ਵਿੱਚੋਂ ਤੇ ਮੈਂ ਆ ਗਈ ਪਾਣੀ ਲੈ ਕੇ। ਚਲ ਬਹਿ ਜਾ ਕਰਨ ਤੂੰ।
ਕੋਈ ਕੋਈ ਨੀ, ਲੈ ਆਓ ਤੁਸੀਂ ਪਾਣੀ। ਫਰਕ ਆ ਅੱਗੇ ਨਾਲੋਂ ਸਮਰੀਤ?
ਮੰਮੀ ਚੁੱਪ ਹੀ ਹੋ ਗਈ, ਕੀ ਗੱਲ ਹੋ ਗਈ ਆ?
ਚੁੱਪ ਕੀ ਹੋਣਾ ਮਨਜੋਤ, ਮੈਨੂੰ ਤਾਂ ਟੈਨਸ਼ਨ ਹੀ ਬੜੀ ਲੱਗੀ ਆ।
ਕਾਦੀ?
ਹਾਏ, ਉਹ ਮਾਵਾਂ ਧੀਆਂ ਵੇ ਕਿੱਡੀਆਂ ਸੋਹਣੀਆਂ, ਕਿਤੇ ਉਹਦੀ ਉਹ ਮਾਂ ਦੀ ਉਮਰ ਵਾ ਕਿਤੇ ਕੋਈ? ਆਂਦੀ ਆ ਵੀ ਤਲਾਕ ਦੇ ਦਿੱਤਾ ਮੇਰੇ ਘਰ ਵਾਲੇ ਨੇ। ਮੈਂ ਕਿਹਾ ਕਿਹੜੀ ਗੱਲੋਂ? ਆਂਦੀ ਆ ਵੀ ਇਹ ਨੇ ਆਖਿਆ ਮੁੰਡਾ ਕਿਉਂ ਨਹੀਂ ਹੋਇਆ।
ਆਹੋ, ਇਹ ਵਾਹਵਾ ਦਿਨਾਂ ਦੀ ਆਈ ਆ ਇੱਥੇ।
ਅੱਛਾ।
ਇਹ ਤਲਾਕ ਹੋ ਗਿਆ ਨਾ ਮਨ।
ਹਾਂ, ਤੇ ਕਿੱਡੀ ਮਾੜੀ ਗੱਲ। ਮੈਂ ਨੀ ਲੋਕਾਂ ਉਂਤਰਿਆਂ ਨੂੰ ਸ਼ਰਮ ਹੀ ਹੈ ਨੀ ਗੀ, ਇੱਕ ਕੁੜੀ ਤੋਂ ਵੀ ਕੋਈ ਤਲਾਕ ਦੇ ਦਿੰਦਾ ਹੁੰਦਾ ਵਾ?
ਇੱਕੋ ਕੁੜੀ ਆ? ਹੂੰ,
ਇਹੋ ਕੁੜੀ, ਮਾਵਾਂ ਧੀਆਂ ਹੀ ਆ। ਤੇ ਉਹਨੇ ਦੇਤਾ ਤਲਾਕ ਤੇ ਮੈਂ ਨੀ ਆ ਜੇ ਪਹਿਲਾਂ ਮੁੰਡਾ ਨਾ ਜੰਮੂਗਾ ਤੇ ਲੋਕੀ ਵਿਆਹ ਕਰਾ ਕਰਾ ਕੇ ਤਲਾਕ ਹੀ ਦੇਈ ਜਾਣਗੇ।
ਠੀਕ ਆ। ਆਹੋ, ਇੱਥੇ ਬੁੱਢੀ ਨੂੰ ਤਰਸਣ ਡੇ ਆ ਤੇ ਉਹ ਸਾਥ ਤਲਾਕ ਦੇਈ ਜਾਣ ਡਿਆ।
ਮੈਂ ਨੀ ਅਕਲ ਪਤਾ ਨਹੀਂ ਲੋਕਾਂ ਨੂੰ ਕਦੋਂ ਆਉਣੀ ਆ, ਪਰ ਜੇ ਕਿਤੇ ਮੈਨੂੰ ਉਹ ਜਾਂਦਿਆਂ ਦੱਸ ਦਿੰਦੀ ਨਾ ਵੀ ਮੇਰਾ ਏਦਾਂ ਆਂਟੀ ਤਲਾਕ ਹੋਇਆ ਵਾ, ਤੇ ਮੈਂ ਮਨਜੋਤ ਕੁੜੀ ਦੀ ਦਵਾਈ ਦੇ ਪੈਸੇ ਆਪ ਦੇਣੇ ਸੀ, ਜਾਂ ਡਾਕਟਰ ਦੀ ਫੀਸ ਵੀ ਤੇ ਦਵਾਈ ਦੇ ਪੈਸੇ ਵੀ, ਨਾਲੇ ਉਹਨੂੰ ਮੈਂ ਕੁਛ ਖਾਣ ਨੂੰ ਲੈ ਕੇ ਦਿੰਦੀ ਹੈ ਨਿਆਣੀ ਵਿਚਾਰੀ ਨੂੰ।
ਹੂੰ। ਇੰਨੀ ਦਿਆਲੂ ਤੂੰ ਹੋਈ ਆ, ਮੈਨੂੰ ਦੇ ਪੈਸੇ ਜਿਹੜੇ ਦੇਣੇ ਆ।
ਪੁੱਤ, ਦਿਆਲੂ ਦੀ ਗੱਲ ਨਹੀਂ ਹੁੰਦੀ।
ਹੂੰ।
ਗੱਲ ਸੁਣ ਕੇ ਤੇ ਮੇਰੇ ਕਿਤੇ ਦਿਲ ਨੂੰ ਪਤਾ ਕਿੱਦਾਂ ਹੋਇਆ ਵਾ ਵੀ ਕਿੱਡੀਆਂ ਸੋਹਣੀਆਂ ਸੂਰਤਾਂ ਵਾ, ਲੋਕਾਂ ਨੂੰ ਤੇ ਅਕਲ ਹੀ ਹੈ ਨੀ ਗੀ। ਮੈਂ ਇੰਨੀ ਆ।
ਆ ਤਾਂ ਹੁੰਦੇ ਆਉਂਦੀ।
ਹੁਣ ਤੇ ਮੈਨੂੰ ਇਹ ਫੇਰ ਉਹ ਤੇ ਗੱਲ ਕਰਨ ਲੱਗੀ ਆ ਵੀ ਜੇ ਮੈਂ ਉੱਥੇ ਨਹੀਂ ਦੇ ਸਕੀ ਤੇ ਮੈਂ ਇੱਥੇ ਕੁੜੀ ਨੂੰ ਪੰਜ ਸੌ ਰੁਪਈਆ ਦੇ ਆਉਂਦੀ ਉਹਨੂੰ ਜਿਹਨੂੰ ਬੁਖਾਰ ਚੜਿਆ ਸੀ, ਵੀ ਚੱਲ ਲੈ ਪੁੱਤ, ਇਹਨੂੰ ਕੁਛ ਲੈ ਦੀ ਖਾਣ ਵਾਸਤੇ।
ਹੂੰ। ਤੇ ਤੂੰ ਦੇ ਆ ਮੈਨੂੰ ਪੈਸੇ ਤੇ ਮੈਂ ਫੇਰ ਦੇ ਆਉਂਗਾ ਕਦੇ ਆਉਂਦਾ ਜਾਂਦਾ।
ਉਹ ਜਾ ਭਰਾਵਾ, ਤੂੰ ਪੁੱਠੀਆਂ ਗੱਲਾਂ ਕਰਦਾ ਰਹਿਣਾ। ਹੁਣ ਤੂੰ ਪੈਸੇ ਦੇਣ ਜਾਣਾ, ਮੈਂ ਉਹਦਾ ਗੱਲ ਕਰਦੀ ਕਿ ਜਿਹੜਾ ਟਾਈਮ ਲੰਘ ਗਿਆ ਨਾ, ਹੁਣ ਨਹੀਂ ਹੱਥ 'ਚ ਆਉਣਾ ਉਹ। ਉਹ ਨਹੀਂ ਗੱਲ ਹੁੰਦੀ ਹੈਗੀ ਵੀ ਹੁਣ ਤੈਨੂੰ ਮੈਂ ਪੈਸੇ ਫੜਾਦਾ ਤੂੰ ਦੇਣ ਚੱਲ ਜਾਏਗਾ। ਕੋਈ ਬੰਦਿਆਂ ਵਾਲੀ ਗੱਲ ਕਰਿਆ ਕਰ।
ਬੰਦਿਆਂ ਗਲੀ ਫਿਰ ਨੰਬਰ ਲੈ ਲੈਣਾ ਇਹਦਾ।
ਗੂਗਲ ਪੇ ਕਰ ਦਿੰਦੀ।
ਵੇ ਭਰਾਵਾ, ਤੇਰੇ ਗਾੜੀ ਮੈਂ ਹੱਥ ਜੋੜ ਦਿੰਨੀ ਆ।
ਹੂੰ।
ਉਹਦੀ ਉਹ ਦੁੱਖਾਂ ਦੀ ਭਰੀ ਵਿਚਾਰੀ ਨਿਆਣੀ, ਉਹਦੀ ਤਗੜੀ ਨਹੀਂ। ਮੈਂ ਉਹਦਾ ਵਿਚਾਰੀ ਦਾ ਫੋਨ ਲੈ ਕੇ ਕੀ ਕਰਨਾ, ਮੈਨੂੰ ਇਹ ਦੱਸ ਪਹਿਲਾਂ।
ਤੇ ਮੈਨੂੰ ਦੇਣ ਦੀ।
ਉਹ ਜਾ ਗਾ, ਪੁੱਠੀਆਂ ਹੀ ਗੱਲਾਂ ਤੈਨੂੰ ਚੌਵੀ ਘੰਟੇ ਆਉਂਦੀਆਂ। ਮੈਂ ਨਹੀਂ ਆ।
ਤੇ ਮੈਂ ਵੀ ਦੁੱਖ ਸੁੱਖ ਕਰ ਲੈਂਦਾ ਉਹਨਾਂ ਵਿਚਾਰੀ ਨਾਲ।
ਤੂੰ ਦੁਖੀ ਦਾ ਕੀ ਦੁੱਖ ਸੁੱਖ ਕਰਨਾ ਸੀ ਪਹਿਲਾਂ? ਤੂੰ ਉਹਦੇ ਕੀ ਮੈਂ ਸ- ਕਰ ਦੇਣੀ ਸੀ, ਕੀ ਸਹਾਇਤਾ ਕਰ ਦੇਣੀ ਸੀ ਉਹਦੀ ਤੂੰ?
ਤੂੰ ਹੋਰ ਬੰਦਾ ਕਰ ਦੁੱਖ ਸੁੱਖ ਫੋਲ ਸਕਦਾ ਉਹਨਾਂ ਕੋਲ ਉਹਨਾਂ ਕੋਲ
ਉਹ ਜਾ, ਅਕਲ ਕਰਿਆ ਕਰ ਥੋੜੀ ਬਹੁਤੀ ਕੋਹ।
ਹੂੰ।
ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ।
ਮੈਂ ਫਿਰ ਮੈਨੂੰ ਨਾ ਵਿਆਹੀਂ ਕਿਤੇ।
ਨਹੀਂ ਤੈਨੂੰ ਮੈਂ ਫੇਰ ਉਹ ਗੱਲ, ਮੇਰਾ ਹਾਸਾ ਕਢਾ ਦਿੰਨਾ ਵਾ। ਤੈਨੂੰ ਕਿਉਂ ਨਾ ਮੈਂ ਵੀ
ਆਹੋ। ਆਹ ਧੀਆਂ ਭੈਣ ਸਾ- ਸਾਰੇ ਧੀਆਂ ਭੈਣਾਂ ਬਣਾ ਦੀ ਮੇਰੀਆਂ।
ਨਹੀਂ ਧੀਆਂ ਭੈਣਾਂ ਕੋ ਬਣਾ ਲਈ। ਚਲੋ ਉਹ ਤੇ ਵਿਚਾਰੀ ਹੁਣ ਦੁਖੀ ਟੱਕਰ ਗਈ, ਸਾਨੂੰ ਹੱਥ ਦੇ ਦਿੱਤਾ, ਅਸੀਂ ਬਾਲ ਲਿਆ ਵਾ। ਤੇ ਜੇ ਨਾ ਟੱਕਰਦੀ ਤੇ ਸਾਨੂੰ ਕੀ ਪਤਾ ਲੱਗਣਾ ਵਿਚਾਰੀ ਦੁਖੀ ਆ ਕਿ ਸੁਖੀ ਆ।
ਆਹੋ, ਹੈ ਤੇ ਸੋਹਣੀ ਸੀ ਉਦਾਂ।
ਪਤਾ ਕਿੰਨੀ ਸੋਹਣੀ, ਮੇਰੇ ਤੇ ਅੱਖਾਂ ਗਾੜੀ ਆਈ ਜਾਂਦੀ ਹੁਣ। ਮੈਨੂੰ ਤੇ ਨਾ ਕੁਛ ਨੀ ਚੰਗਾ ਲੱਗਣ ਡਿਆ।
ਏਦਾਂ ਮੇਰੇ ਅੱਖਾਂ ਵਾਲੀ ਵੀ ਆਉਣ ਡਿਆ ਪੈਣੀ ਆ ਕਿੱਦਾਂ ਕਹਿ ਕੇ।
ਤੇਰੇ ਨਾਲ ਤੇ ਗੱਲ ਕਰਨਾ ਨਾ ਬਹੁਤ ਘਾਟੇ ਚ ਵਾ।
ਆਹ ਤੇ ਜੋ ਤੂੰ ਕਿੱਦਾਂ ਕਹਿਣਾ ਦੁਖੀ ਦੁਖੀ ਤੇ ਮੇ- ਮੇਰੇ ਮੈਨੂੰ ਵੀ ਤਰਸ ਆਉਣਾ ਹੀ ਆ ਉੱਤੇ।
ਚੱਲ ਤੁਰਿਆ ਚੱਲ ਚੁੱਪ ਕਰਕੇ।
ਹੂੰ, ਮੋੜਾ ਨਾ ਗੱਡੀ ਫਿਰ ਚੱਲੀਏ ਨਾ ਘਰ।
ਵੇ ਭਰਾਵਾ, ਤੇਰਾ ਪਿਓ ਡੀਕਣ ਡਿਆ ਹੋਣਾ, ਆਂਦਾ ਨਾ ਕਿੱਥੇ ਜਾ ਕੇ ਬਹਿ ਗਏ, ਮੁੜੇ ਨੀ, ਚਾਹ ਪਾਣੀ ਨੂੰ ਬੈਠਾ ਹੋਣਾ ਵਾ।
ਆਹੋ, ਉਹਨੇ ਬਹੁਤ ਕੰਮ ਕੀਤੇ ਨੇ, ਚਾਹ ਪਾਣੀ ਬਣਾਉਣਾ ਸਿਖਾ ਦੇ ਸਾਨੂੰ।
ਚੰਗਾ, ਸਿਖਾਲ ਦੂੰਗੀ।
ਹੂੰ, ਬਹੁਤ ਕੰਮ ਕਰਨੇ।
ਤੂੰ ਤੇ ਬਹੁਤ ਸਿੱਖ ਕੇ ਰੰਗ ਲਾਤੇ ਆ, ਤੂੰ ਤੇ ਡਿਆ ਵਾ ਕਰਨ ਸਾਰੇ ਕੰਮ ਤੇ ਉਹਦੇ ਰਹਿ ਗਏ ਕਰਨ ਵਾਲੇ।
ਹੂੰ।
ਉਹਦਾ ਤੇ ਸਰ ਗਿਆ ਵਾ।
ਉਹਨੂੰ ਰਸੋਈ। ਹੂੰ।
ਤੂੰ ਆਪਣੇ ਬਾਰੇ ਸੋਚ ਹੁਣ।
ਉਹਦਾ ਪਤਾ ਨੀ ਕਿੱਦਾਂ ਵਿਆਹ ਹੋ ਗਿਆ ਵਿਹਲੜ ਦਾ।
ਵਿਹਲੜ?
ਹੋਰ।
ਘਰ ਬਣਾਇਆ, ਪਿਆਲੀਆਂ ਬਣਾ ਲੀਆਂ, ਸਭ ਕਾਹੇ ਵਾਲਾ ਵਾ। ਤੂੰ ਕੀ ਕੀਤਾ ਈ ਹੁਣ ਗਾੜੀ ਉੱਠ ਕੇ?
ਤੇਰੇ ਪੇਕੇ ਪਤਾ ਨੀ ਕੀ ਲੱਭਿਆ। ਬਸ।
ਮੇਰੇ ਪੁੱਤ ਪੇਕਿਆਂ ਨੇ ਹੀਰਾ ਹੀ ਲੱਭਾ ਸੀਗਾ ਮੇਰੇ ਵਾਸਤੇ।
ਹੂੰ, ਬਹੁਤ ਡੀਸੀ ਲੱਭ ਲਿਆ ਕੇ।
ਤੂੰ ਹੁਣ ਮੈਂ ਤਾਰ ਦੇ ਇੱਥੇ ਮੈਨੂੰ, ਤੂੰ ਜੇ ਬਹੁਤੀਆਂ ਗੱਲਾਂ ਕਰੀ ਮੈਂ ਤੁਰ ਕੇ ਆ ਜਾਊਂਗੀ।
ਆਹੋ, ਸਾਨੂੰ ਮਿਲਣੀ ਨਹੀਂ, ਉਹਨੂੰ ਪਤਾ ਨੀ ਕਿੱਦਾਂ ਮਿਲ ਗਈ।
ਦੱਸ, ਤੂੰ ਵੀ ਫੇਰ ਉਦੋਂ ਹੀ ਜੰਮ ਪੈਂਦੋ ਪਿੱਛੋਂ ਹੀ, ਫੇਰ ਹੋਰ ਕਿਸੇ ਦਾ ਜੰਮ ਪੈਂਦੋ ਫਿਰ।
ਹਾਂ।
ਦੂਜਾ ਵਿਆਹ ਹੋ ਜਾਂਦਾ।
ਠੀਕ ਠੀਕ ਆ।
ਨਾਲ ਹੀ ਤੈਨੂੰ ਮਿਲ ਜਾਂਦੀ ਤੇ ਨਾਲ ਤੇਰੇ ਪਿਓ ਨੂੰ ਮਿਲ ਜਾਂਦੀ।
ਆ ਇੱਕ ਸੜਕ ਬੜੀ ਖਰਾਬ ਰੌਲੀ ਨਾ ਪਾਈ ਆ, ਚੱਲ ਹੁਣ ਜੇ ਤੈਨੂੰ ਮੈਂ ਸੀਟ ਹੀ ਲਿਆ ਤੇ।
ਤੂੰ ਤੇ ਸਿਰ ਅੜਾਉਣੋਂ ਹਟਦਾ ਹੀ ਨਹੀਂਗਾ ਤੇ।
ਮਨਪ੍ਰੀਤ, ਫੜ ਹੁਣ ਇਹਨੂੰ, ਮੈਂ ਨਾ ਕੰਮ ਕਰ ਲਾਂ।
ਭਾਬੀ, ਸਤਾਇਆ ਤਾਂ ਨਹੀਂ ਇਹਨੇ ਤੈਨੂੰ?
ਨਹੀਂ, ਸਤਾਇਆ ਤੇ ਨਹੀਂ ਵਿਚਾਰੀ ਨੇ, ਦੁੱਧ ਤੇ ਮੈਂ ਪਿਆਤਾ ਸੀ।
ਹਾਂ।
ਤੂੰ ਹੁਣ ਨਾ ਨਿਆਣੇ ਸਾਂਭ ਲਾ, ਕੰਮ ਮੈਂ ਆਪ ਹੀ ਕਰ ਲੈਨੀ ਆ। ਤੂੰ ਤੇ ਕੋਈ ਕਰਨਾ ਨੀ ਨਿਆਣਿਆਂ ਦੇ ਨਾਲ।
ਨਹੀਂ, ਮੇਰੀ ਮੱਟੋ ਕੱਲੀ ਰਹਿ ਗਈ ਸੀ ਘਰ। ਹੂੰ, ਮੰਮਾ ਤੋਂ ਬਿਨਾਂ ਜੀ ਲੱਗ ਗਿਆ ਸੀ? ਹੂੰ।
ਚੱਲ ਲੈ ਜਾ ਫਿਰ ਗਰਮੀ ਚ ਅੰਦਰ ਇਹਨੂੰ।
ਚੱਲ ਆਹ ਭਾਬੀ, ਚਮਚਾ ਦਈ ਇੱਥੋਂ।
ਉਹ ਤੇ ਭਲਾ ਹੋਵੇ, ਉਦਣ ਨੀ ਜਿਹੜਾ ਆਪਾਂ ਨੂੰ ਸਟੇਸ਼ਨ ਤੋਂ ਲੈਣ ਆਇਆ?
ਆਹੋ।
ਆਹੋ, ਉਦਣ ਤੇ ਬੜਾ ਲੇਟ ਆਇਆ ਸਗੋਂ। ਉਦਣ ਦਾ ਤੇ ਮੈਨੂੰ ਬੜਾ ਹੀ ਸੀਗਾ ਇਹਦੇ ਤੇ ਗੁੱਸਾ, ਤੇ ਅੱਜ ਸਗੋਂ ਅਸੀਂ ਅੱਜ ਜਾ ਕੇ ਖਲੋਤੇ ਹੀ ਥੋੜਾ ਚਿਰ ਹੀ ਤੇ ਸਮਰੀਤ ਨੂੰ ਸਮਰੀਤ ਨੇ ਹੱਥ ਦੇਤਾ ਗੱਡੀ ਨੂੰ।
ਹਾਂ।
ਆਟੋ ਤੇ ਕੋਈ ਆਉਣ ਹੀ ਨਹੀਂ ਰਹੇ ਭਾਬੀ।
ਅੱਛਾ। ਫਿਰ ਤੁਸੀਂ ਗੱਡੀ ਤੇ ਚੱਲ ਗਈਆਂ ਸੀ?
ਆਹੋ, ਉਹਦੇ ਨਾਲ ਮੰਮੀ ਸੀਗੀ, ਫਿਰ ਅਸੀਂ ਚੱਲ ਗਈਆਂ। ਫਿਰ ਆਂਟੀ ਨੇ ਕਿਰਾਇਆ ਵੀ ਨਹੀਂ ਲਿਆ ਸਗੋਂ ਸਾਡੇ ਕੋਲ। ਮੈਂ ਤਾਂ ਇੱਥੇ ਹੀ ਤਾਰ ਕੇ ਗਈਆਂ ਗੇਟ ਤੇ ਹੀ, ਤੁਹਾਨੂੰ ਫਿਰ ਆਵਾਜ਼ ਹੀ ਨਹੀਂ ਆਈ।
ਅੱਛਾ।
ਤੇ ਮੈਂ ਉਹਨੂੰ ਬੜਾ ਕਿਹਾ, ਮੈਂ ਕਿਹਾ ਚੱਲ ਆ ਜਾਓ ਆ ਜਾਓ ਹਨਾ ਘਰ ਆਂਟੀ, ਤੇ ਕਹਿੰਦੀ ਨਹੀਂ, ਫਿਰ ਕਿਤੇ ਆਵਾਂਗੇ ਏਦਾਂ ਓਦਾਂ ਹਨਾ।
ਹੂੰ। ਚੱਲ ਇਹ ਵੀ ਚੰਗਾ ਹੋਇਆ, ਗਰਮੀ ਵੀ ਬੜੀ ਆ।
ਆਹੋ, ਮੈਂ ਕਿਹਾ ਚੱਲ ਪੈਸੇ ਲੈ ਲਓ, ਕਹਿੰਦੀ ਨਹੀਂ, ਅਸੀਂ ਵੀ ਤੇ ਜਾਣਾ ਹੀ ਸੀਗਾ।
ਤੇ ਕੀ ਡਾਕਟਰ ਨੇ ਦੱਸਿਆ ਹੁਣ ਬੁਖਾਰ ਕਿੰਨਾ?
ਬੁਖਾਰ ਤੇ ਇੱਕ ਸੌ ਦੋ ਸੀਗਾ ਭਾਬੀ, ਉੱਥੇ ਹੀ ਮੈਂ ਦਵਾਈ ਦਿੱਤੀ ਇਹਨੂੰ। ਮੈਂ ਕਿਹਾ ਕਦੋਂ ਕੁੜੀ ਨੂੰ ਘਰ ਲੈ ਕੇ ਜਾਣਾ ਤੇ ਕਦੋਂ ਨੂੰ ਫਰਕ ਪੈਣਾ ਸ਼ੁਰੂ ਹੋਣਾ।
ਤੇ ਹੁਣ ਉਹਨੂੰ ਕਹਿ ਧੁੱਪੇ ਨਾ ਖੇਡੀ ਤੇ ਰੈਸਟ ਕਰ ਲੈ ਇੱਕ ਦੋ ਦਿਨ, ਠੀਕ ਹੋਏਗੀ।
ਆਹੋ, ਡਾਕਟਰ ਕਹਿੰਦਾ ਹੁਣ ਸਾਰਿਆਂ ਨੂੰ ਬੜਾ ਹੋਣ ਡਿਆ ਵਾ, ਬਾਹਰ ਜੀ ਹੋਈ ਆ ਨਾ।
ਆਹੋ, ਨਹੀਂ ਇਹ ਤਾਂ ਬਾਹਰ ਜੀ ਹੋਈ ਤੇ ਉਹਨੂੰ ਕਹਿ ਵੀ ਹੁਣ ਜ਼ਿਆਦਾ ਉਹਦੇ ਲਾਗੇ ਵੀ ਨਾ ਜਾਏ, ਮੁੰਡੇ ਲਾਗੇ ਨਾ, ਮੁੰਡੇ ਨੂੰ ਵੀ ਹੋ ਜੇ।
ਹੂੰ। ਆਹੋ, ਨਹੀਂ ਉਦੋਂ ਤੋਂ ਹੀ ਮੈਂ ਦਊਂ ਕਰੂੰਗੀ ਤੇ ਹਾਂ।
ਆਹੋ, ਤੇ ਦਵਾਈ ਦਵਾਈ ਉਹਨੂੰ ਦੇ ਤੇ ਰੈਸਟ ਕਰੇ ਉਹ।
ਹਾਂ, ਠੀਕ ਹੈ, ਚੰਗਾ।
ਅੰਮਾ, ਪਹਿਲਾਂ ਆਹ ਵਾਲੀ ਖਾਣੀ, ਡਾਕਟਰ ਨੇ ਕਿਹਾ ਸੀ ਨਾ ਕਿ ਪਹਿਲਾਂ ਵਾਈਟ ਵਾਲੀ ਖਾਣੀ, ਬਾਅਦ ਚੋਂ ਦੂਜੀ ਖਾਣੀ।
ਹੂੰ। ਸਮਰੀਤ,
ਠੀਕ ਹੈ।
ਇਹਨਾਂ ਵੀਰ ਲਾਗੇ ਘੱਟ ਜਾਵੀਂ, ਠੀਕ ਆ? ਉਹਨੂੰ ਨਾ ਤੇਰੇ ਤੋਂ ਬੁਖਾਰ ਬਖੂਰ ਹੋ ਜੇ, ਐਵੇਂ ਨਾ ਹੀ ਲੱਗਣਾ ਹੀ।
ਓਕੇ।
ਹੂੰ, ਭੈਣ ਨਾਲ ਭਾਵੇਂ ਖੇਡ ਲਈ, ਚੰਗਾ।
ਪਰ ਮੰਮਾ, ਉਹਨੂੰ ਨਾ ਹੋਊਗਾ ਫਿਰ ਮੇਰੇ ਤੋਂ ਬੁਖਾਰ ਜ਼ੁਕਾਮ?
ਨਹੀਂ ਪੁੱਤ, ਆਪਣੇ ਖੂਨ ਨੂੰ ਘੱਟ ਹੀ ਹੁੰਦਾ ਹੁੰਦਾ ਵਾ, ਦੂਜੇ ਨੂੰ ਹੋ ਭਾਵੇਂ ਬਾਹਰ ਦਾ ਹੀ ਜਾਵੇ ਨਾ, ਸਾਡਾ ਲੱਗ ਜਾਣਾ ਹੀ ਆ, ਠੀਕ ਆ?
ਠੀਕ। ਕੁੱਡੀ ਕੌੜੀ ਆ।
ਹੁਣ ਨਾ ਆਲਤੂ ਫਾਲਤੂ ਦੌੜੀ ਭੱਜੀ ਨਾ, ਠੀਕ ਆ? ਐਵੇਂ ਨਾ ਥੱਕ ਕੇ ਬੁਖਾਰ ਚੜਾਈ ਫੇਰ।
ਦੀ ਕੌੜੀ ਦਵਾਈ ਹੀ ਔਰੇਂਜ ਵਾਲੀ ਤੇ।
ਚੱਲ ਸੌਂ ਜਾ, ਜੇ ਨਾ ਲੱਥੂਗਾ ਤੇ ਫਿਰ ਮੈਂ ਪੱਟੀਆਂ ਕਰ ਦਿੰਦੀ, ਠੀਕ ਆ? ਚਲ ਠਾਂ ਹੋ ਜਾ ਥੋੜਾ, ਉਦਾਂ ਇੱਧਰ ਹੀ ਰਹਿ ਭੈਣ ਤੋਂ। ਚੱਲ।